ਲੋਕ ਆਵਾਜ਼ ਟੀਵੀ ਦੇ ਪੱਤਰਕਾਰ Maninder Sidhu ਤੇ ਪਰਚਾ ਦਰਜ ਕਰਵਾਇਆ ਜਾਂਦਾ ਹੈ MLA Balkar Sidhu Rampura Phul ਦੇ ਜੋ ਵਿਧਾਇਕ ਨੇ ਉਹਨਾਂ ਦੇ ਪੀਏ ਦੇ ਵੱਲੋਂ। ਮਾਮਲਾ ਜੁੜਿਆ MLA ਦੇ ਨਾਲ ਤੇ ਇੱਕ ਜਿਹੜੀ ਕਥਿਤ ਆਡੀਓ ਵਾਇਰਲ ਹੁੰਦੀ ਹੈ ਜਿਹੜੀ ਆਪਣੇ ਚੈਨਲ ਦੇ ਉੱਤੇ ਲੋਕ ਆਵਾਜ਼ ਦੇ ਉੱਤੇ ਪਾਉਂਦੇ ਆ Maninder Sidhu. ਅੱਜ ਉਹ ਆਪਣੇ ਨਾਲ ਮੌਜੂਦ ਨਾਲ ਗੱਲਬਾਤ ਕਰਦੇ ਆ। ਮਨਿੰਦਰ, ਸਾਰਾ ਮਸਲਾ ਤੁਸੀਂ ਕਿਵੇਂ ਹੈਂਡਲ ਕਰ ਰਹੇ ਹੋ, ਕਿਉਂਕਿ ਲਗਾਤਾਰ ਤੁਹਾਡੇ ਤੇ ਪ੍ਰੈਸ਼ਰ ਜਿਵੇਂ ਪਰਚੇ ਦਰਜ ਕਰਕੇ ਪਾਇਆ ਗਿਆ, ਤਾਂ ਇਸ ਮਸਲੇ ਦੇ ਵਿੱਚ ਤੁਸੀਂ ਕੀ ਸੋਚਦੇ ਹੋ, ਹੁਣ ਤੱਕ ਤੁਹਾਡੇ ਕੀ ਐਨਾਲਿਸਿਸ ਕੀਤਾ?
ਬਿਲਕੁਲ, ਮੇਰੇ ਕੋਲੇ ਜਦੋਂ ਆਡੀਓ ਆਈ, ਮੈਂ ਬਲਕਾਰ ਸਿੱਧੂ ਦਾ ਉਹਦੇ ਤੇ ਪੱਖ ਲੈਣ ਲਈ ਫੋਨ ਕੀਤੇ। ਮਤਲਬ ਇਹ ਨਹੀਂ ਕੋਈ ਗੱਲ, ਮਤਲਬ ਉਹ ਕਈ ਲੋਕ ਇਹ ਕਹਿ ਰਹੇ ਆ ਜਾਂ ਕੋਈ ਬਲਕਾਰ ਸਿੱਧੂ ਇਹ ਕਹਿਣਗੇ, ਉਹਨਾਂ ਨੂੰ ਪੱਖ ਲੈਣ ਲਈ ਮੈਂ 3 ਫੋਨ ਕੀਤੇ ਆ, ਜਿਹ 'ਚ ਵੇਟਿੰਗ 'ਚ ਵੀ ਆਈ ਜਾਂਦਾ ਸੀ। ਉਹ ਵੇਟਿੰਗ ਵੈਸੇ ਫੋਨ ਚੱਕੇ ਨਾ ਚੱਕੇ ਬੰਦਾ, ਪਰ ਵੇਟਿੰਗ 'ਚ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਉਹਨੂੰ ਪਤਾ ਲੱਗ ਚੁੱਕਿਆ ਕਿ ਉਹ ਫੋਨ ਆ ਰਿਹਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇੱਕ ਟੈਕਸਟ ਮੈਸੇਜ ਕੀਤਾ, ਇੱਕ ਉਹਨਾਂ ਨੂੰ ਮੈਂ WhatsApp message ਕੀਤਾ ਕਿ ਜੀ ਮੈਨੂੰ ਇੰਨੇ ਵਜੇ ਤੱਕ, ਫਿਰ ਮੈਂ ਸਮਾਂ ਵੀ ਦਿੱਤਾ ਵੀ ਮੈਨੂੰ 11 ਕੁ ਵਜੇ ਤੱਕ, 9, 9:30 ਦਾ ਸਮਾਂ ਸੀ ਕਿ ਮੈਨੂੰ 11 ਵਜੇ ਤੱਕ ਤੁਸੀਂ ਆਪਣਾ ਪੱਖ ਦੇ ਦਿਓ। ਉਹਨਾਂ ਨੇ ਪੱਖ ਨਹੀਂ ਦਿੱਤਾ, ਪੱਖ ਨਹੀਂ ਦਿੱਤਾ ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ 2 ਕੁ ਦਿਨ ਬਾਅਦ ਕਿ ਮੇਰੇ ਤੇ ਪਰਚਾ ਹੋਇਆ। ਜਦੋਂ ਮੈਨੂੰ ਪਤਾ ਲੱਗਦਾ ਤੇ ਮੈਂ ਉਹ ਗੱਲ ਲੋਕਾਂ 'ਚ ਰੱਖਦਾ ਕਿ ਇਹ ਗੱਲ ਪਰਚਾ ਹੋਇਆ। ਸੋ ਉਹ ਲੋਕਾਂ ਦੇ ਵਿੱਚੋਂ ਫਿਰ ਜਿਹੜੀ ਲੋਕਾਂ ਦੀ ਆਵਾਜ਼ ਆ ਉੱਠਣੀ ਸ਼ੁਰੂ ਹੋ ਜਾਂਦੀ ਹੈ। ਸਾਰੀਆਂ ਜਨਤਕ ਜਥੇਬੰਦੀਆਂ ਜਿੰਨੀਆਂ ਵੀ ਆ, ਕਿਸਾਨ, ਮਜ਼ਦੂਰ, ਮੁਲਾਜ਼ਮ, ਬੇਰੁਜ਼ਗਾਰ, PRTC ਵਾਲੇ ਮੁਲਾਜ਼ਮਾਂ ਦੇ, ਮਤਲਬ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਲੜਾਈ ਲੜਦੀਆਂ, ਉਹ ਹੱਕ ਚ ਆਉਂਦੀਆਂ। ਪੋਲੀਟੀਕਲ ਪਾਰਟੀਆਂ ਦੇ ਸਾਰੇ ਲੀਡਰ ਲਗਭਗ, ਮੈਂ ਨਾਂ ਕਿਸੇ ਦਾ ਤਾਂ ਨਹੀਂ ਲੈ ਰਿਹਾ ਕਿ ਕਿਸੇ ਦਾ ਨਾਂ ਰਹਿ ਨਾ ਜਾਵੇ। ਪੱਤਰਕਾਰ ਭਾਈਚਾਰਾ ਜਿੰਨੇ ਵੀ ਹੈ, ਤੁਸੀਂ ਹੋ, ਜਿੰਨੇ ਵੀ ਹੈ, ਮੈਂ ਕੋਈ ਬੰਦਿਆਂ ਹੋ ਸਕਦਾ ਕਿ ਮੇਰੇ ਨਾਲ ਕਿਸੇ ਸਮੇਂ ਤੋਂ ਗੁੱਸੇ ਸੀ ਜਾਂ ਅਸੀਂ ਨਹੀਂ ਬੋਲ ਰਹੇ ਸੀ, ਪਰ ਇਹ ਮਸਲੇ ਦੇ ਉੱਤੇ ਕਿਸੇ ਬੰਦੇ ਨੇ ਕੋਈ ਨਾਰਾਜ਼ਗੀ ਨਹੀਂ ਦਿਖਾਈ। ਸਾਰਿਆਂ ਦੇ ਇਹੀ ਫੋਨ ਆਏ ਕਿ ਅਸੀਂ ਨਾਲ ਆ। ਤਾਂ ਉਹ ਸਾਰਿਆਂ ਦੇ ਕਰਕੇ ਜਿੰਨੇ ਵੀ ਲੋਕ ਹੈ, ਜਿੰਨੇ ਪੱਤਰਕਾਰ, ਮੁਲਾਜ਼ਮ, ਮਜ਼ਦੂਰ ਜਥੇਬੰਦੀਆਂ, ਜਿਹੜੀਆਂ ਜਨਤਕ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ ਚੱਲਦੇ ਆ, ਇਹ ਲੋਕਾਂ ਨੇ ਸ਼ਕਤੀ ਦਿੱਤੀ ਹੈ, ਇਹ ਲੋਕਾਂ ਨੇ ਲੜਨ ਦੀ ਦੁਬਾਰਾ ਤਾਕਤ ਦਿੱਤੀ ਹੈ। ਲੋਕਾਂ ਨੇ ਇਹ ਪਰਚੇ ਨੂੰ ਵੀ ਨਕਾਰ ਦਿੱਤਾ ਹੈ। ਲੋਕਾਂ ਦੇ ਕੋਈ ਪਰਵਾਹ ਨਹੀਂ, ਕਿਉਂਕਿ ਲੋਕਾਂ ਨੇ ਇਹ ਪਰਚਾ ਮੇਰੇ ਤੇ ਹੋਇਆ ਨਹੀਂ ਮੰਨਿਆ, ਲੋਕਾਂ ਨੇ ਸਾਰੇ ਆਪਦੇ ਤੇ ਹੋਇਆ ਮੰਨ ਕੇ ਇਹ ਲੜਾਈ ਲੜੀ ਹੈ। ਚਾਹੇ ਤੁਸੀਂ ਆ, ਚਾਹੇ ਕੋਈ ਵੀ ਹੈ, ਉਹਨਾਂ ਨੇ ਮੰਨ ਲਿਆ ਕਿ ਪਰਚਾ ਸਾਡੇ ਤੇ ਹੋਇਆ, ਮਨਿੰਦਰ ਤੇ ਨਹੀਂ ਹੋਇਆ। ਜਿਹਦੇ ਕਰਕੇ ਅੱਜ ਤੁਸੀਂ ਦੇਖਿਆ ਹੀ ਇੱਥੇ ਇੱਕ ਵੱਡਾ ਇਕੱਠ, ਕੱਲ੍ਹ ਜੈਤੋ ਬਹੁਤ ਵੱਡਾ ਇਕੱਠ ਹੋ ਕੇ ਪੁਤਲਾ ਫੂਕਿਆ, ਚੰਦਭਾਨ ਪਿੰਡ ਫੂਕਿਆ, ਅੱਜ ਇੱਥੇ ਬਹੁਤ ਵੱਡਾ ਇਕੱਠ ਹੋ ਕੇ, ਮਤਲਬ ਇਹ ਲੋਕਾਂ ਦੀ ਤਾਕਤ ਹੈ ਕਿ ਲੋਕ ਮੈਨੂੰ SSP ਦਫ਼ਤਰ ਤੱਕ ਲੈ ਗਏ ਕਿ ਜੇ ਗ੍ਰਿਫਤਾਰ ਕਰਨਾ ਤਾਂ ਕਰ ਲਓ। ਤੇ ਉਦੋਂ ਪ੍ਰਸ਼ਾਸਨ ਦਾ ਇਹ ਦਮ ਨਹੀਂ ਪਿਆ ਕਿ ਉਹ ਗ੍ਰਿਫਤਾਰ, ਕਿਉਂਕਿ ਲੋਕਾਂ ਦੇ ਵਿੱਚ ਜਦੋਂ ਅਸੀਂ ਹੈਗੇ ਹਾਂ ਫਿਰ ਅਸੀਂ ਮਤਲਬ ਸਾਨੂੰ ਕੋਈ ਵੀ ਹੱਥ ਨਹੀਂ ਪਾ ਸਕਦਾ। ਤੇ ਇੱਥੋਂ ਇੱਕ ਸੁਨੇਹਾ ਵੀ ਮਿਲਦਾ, ਇੱਕ ਦੋ ਸੁਨੇਹੇ ਬਹੁਤ ਵੱਡੇ। ਇੱਕ ਤਾਂ ਪੱਤਰਕਾਰਾਂ ਤੇ ਇਹ ਗੱਲ ਕਹੀ ਜਾਂਦੀ ਕਿ ਪੱਤਰਕਾਰ ਪੱਤਰਕਾਰ ਦੇ ਨਾਲ ਨਹੀਂ ਖੜਦਾ, ਇਹ ਵੀ ਗੱਲ ਪੱਤਰਕਾਰਾਂ ਨੇ ਝੂਠੀ ਪਾਈ ਹੈ। ਹਰ ਏਰੀਏ ਦਾ ਪੱਤਰਕਾਰ ਮੈਨੂੰ ਫੋਨ ਕਰ ਰਿਹਾ, ਹਰ ਏਰੀਏ ਦਾ ਪੱਤਰਕਾਰ ਮੇਰੇ ਨਾਲ ਖੜਾ, ਚਾਹੇ ਸੋਸ਼ਲ ਮੀਡੀਆ ਤੇ ਹੈ ਮੇਰੇ ਵਰਗੇ ਹੈ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਕਿਸੇ ਜ਼ਿਲ੍ਹੇ ਦੇ ਪ੍ਰੈਸ ਕਲੱਬ 'ਚ, ਚਾਹੇ ਉਹ ਕਿਸੇ ਬਲਾਕ ਦੇ ਪ੍ਰੈਸ ਕਲੱਬ 'ਚ, ਹਰ ਇੱਕ ਨੇ ਫੋਨ ਕਰਕੇ ਸਾਥ ਦਿੱਤਾ। ਜਨਤਕ ਜਥੇਬੰਦੀਆਂ ਨੇ ਫੋਨ ਕਰਕੇ, ਉਹ ਵੀ ਇੱਕ ਮਤਲਬ ਪੱਤਰਕਾਰਾਂ ਨੇ। ਫਿਰ ਉਸ ਤੋਂ ਅੱਗੇ ਜਿਹੜਾ ਕਹਿੰਦੇ ਕਿ ਲੋਕ ਨਹੀਂ ਖੜਦੇ ਹੁੰਦੇ, ਤੁਸੀਂ ਬੋਲੀ ਚੱਲੋ ਲੋਕਾਂ ਦੀ ਖਾਤਰ, ਲੋਕ ਨਹੀਂ ਖੜਦੇ ਹੁੰਦੇ, ਉਹ ਗੱਲ ਵੀ ਝੂਠੀ ਪਾਈ ਹੈ। ਹਰ ਇੱਕ ਬੰਦਾ, ਮੈਨੂੰ ਵੀ ਪਤਾ ਨਹੀਂ, ਉਹ ਮੈਨੂੰ ਜਾਣਦੇ ਵੀ ਨਹੀਂ, ਮੈਨੂੰ ਮੇਰੀਆਂ ਪੋਸਟਾਂ ਪਾ ਰਹੇ ਸੀ, ਮੇਰੇ ਹੱਕ 'ਚ ਬੋਲ ਰਹੇ ਸੀ। ਔਰ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਸੀ ਕਿ ਜੇ ਕੋਈ ਬੋਲਦਾ ਤਾਂ ਉਹ ਬੋਲਣਾ ਚੁੱਪ ਨਹੀਂ ਹੋਣਾ ਚਾਹੀਦਾ, ਬਸ ਲੋਕਾਂ ਦੇ ਮਨ 'ਚ ਇਹ ਸੀ। ਤਾਂ ਇੱਥੋਂ ਇਹ ਵੀ ਗੱਲ, ਉਹ ਮੀਡੀਆ ਜੇ ਅਸੀਂ ਲੋਕਾਂ ਦੀ ਗੱਲ ਕਰਦੇ ਰਹੇ, ਜੇ ਅਸੀਂ ਸਰਕਾਰਾਂ ਦੇ ਨਾਲ ਨਹੀਂ ਮਿਲੇ, ਇਸ਼ਤਿਹਾਰ ਨਹੀਂ ਲਏ, ਤੁਸੀਂ ਆ, ਅਸੀਂ ਆ, ਆਪਣੇ ਜਿੰਨੇ ਚੈਨਲ ਆ, ਜਿਹੜਾ ਆਪਣਾ ਇੱਕ ਕਹਿ ਲਈਏ ਕਿ ਆਪਣੇ ਸਾਥੀ ਆ ਜਿਹੜੇ, ਉਹ ਵੀ ਲੋਕਾਂ ਨੇ ਦੱਸਤਾ ਕਿ ਜੇਕਰ ਤੁਸੀਂ ਸਰਕਾਰ ਨਾਲ ਨਾ ਖੜੋਗੇ ਤਾਂ ਲੋਕ ਤੁਹਾਡੇ ਨਾਲ ਖੜੇ ਆ। ਮੈਨੂੰ ਫੋਨ ਇਹ ਵੀ ਆਏ ਕਿ ਬਾਈ ਕੋਈ ਪੈਸੇ, ਹਾਲਾਂਕਿ ਇਹ 'ਚ ਕੰਮ 'ਚ ਕਿਹੜਾ ਕੋਈ ਪੈਸਾ ਲੱਗਣਾ ਸੀ ਮੇਰੇ ਤੇ, ਵਕੀਲ ਸਾਥੀਆਂ ਦੇ ਫੋਨ ਆਏ ਕਿ ਅਸੀਂ ਕੇਸ ਲੜਾਂਗੇ ਜੇ ਕੋਈ ਚੱਕਰ ਹੈ। ਸੋ ਹਰ ਪੱਖੋਂ ਮਤਲਬ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਵੀ, ਪੱਤਰਕਾਰਾਂ ਦਾ ਵੀ, ਮਤਲਬ ਇਹ ਲੱਗਣ ਹੀ ਨਹੀਂ ਦਿੱਤਾ ਲੋਕਾਂ ਨੇ ਕਿ ਕੋਈ ਪਰਚਾ ਹੋਇਆ। ਜਨਤਕ ਜਥੇਬੰਦੀਆਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਮੈਂ ਇੱਕ ਦਿਨ ਫੋਨ ਬੰਦ ਕੀਤਾ ਸੀ, ਉਹ ਵੀ ਮੈਂ ਤਾਂ ਕੀਤਾ ਸੀ, ਮੈਨੂੰ ਕੋਈ ਸੱਜਣਾ ਨੇ ਕਿਹਾ ਕਿ ਚਲੋ ਫੋਨ ਬੰਦ ਕਰੋ। ਤਾਂ ਅਗਲੇ ਦਿਨ ਮੈਂ ਜਨਤਕ ਜਥੇਬੰਦੀਆਂ ਨੇ ਕਹਿ ਦਿੱਤਾ ਕਿ ਫੋਨ ਆਨ ਕਰ, ਚੱਲ ਉੱਥੇ, ਜੇ ਗ੍ਰਿਫਤਾਰੀ ਕਰਦੇ ਆ। ਕਈ ਜਥੇਬੰਦੀਆਂ ਨੇ ਤੇ ਇਹ ਕਿਹਾ ਕਿ ਅਸੀਂ ਲੈ ਕੇ ਆਉਣੇ ਆ, ਫੜੋ ਇਹਨੂੰ। ਸੋ ਇਸ ਕਰਕੇ ਲੋਕਾਂ ਨੇ ਆਪ ਦਾ ਮੰਨ ਲਿਆ। ਤੇ ਇਸੇ ਤਰੀਕੇ ਨਾਲ ਨਾ ਮੈਨੂੰ 2 ਸਾਲ ਪਹਿਲਾਂ ਦੀ ਗੱਲ ਹੈ, ਮੈਂ ਕਿਸਾਨ ਆਗੂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਇਹ ਪਰਚਾ ਪਾ ਸਕਦੇ ਕਿਸੇ ਟਾਈਮ। ਉਹ ਕਹਿੰਦੇ ਲੋਕਾਂ ਦੇ ਹੋ ਜਾਓ ਤੇ ਲੋਕ ਸਾਂਭ ਲੈਣਗੇ। ਸੋ ਅਸੀਂ ਲੋਕਾਂ ਦੇ ਹੋ ਗਏ, ਲੋਕਾਂ ਦੀ ਆਵਾਜ਼ ਲੈ ਕੇ ਜਾਂਦੇ ਆ, ਤਾਂ ਲੋਕਾਂ ਨੇ ਸਾਡੇ ਨਾਲ ਸਾਥ ਦਿੱਤਾ।
ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਜਿਹੜੇ ਕਮੈਂਟ ਕਰ ਰਹੇ ਨੇ, ਉਹ ਤਾਂ ਕਹਿ ਰਹੇ ਆ ਕਿ ਮਨਿੰਦਰਜੀਤ ਸਿੱਧੂ ਆਮ ਆਦਮੀ ਪਾਰਟੀ ਦਾ ਵਿਰੋਧੀ ਹੈ, ਵਿਰੋਧੀ ਪਾਰਟੀਆਂ ਦੀ ਚੱਕ 'ਚ ਆਏ ਹੋਏ ਨੇ, ਇਹ ਸਾਡੇ ਖਿਲਾਫ ਏਜੰਡਾ ਚਲਾਉਂਦੇ ਆ।
ਦੇਖੋ, ਹੁਣ ਸਰਕਾਰ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ, ਮੈਂ ਸਵਾਲ ਹੁਣ rajawarring ਨੂੰ, sukhbirbadal ਨੂੰ ਕਿਵੇਂ ਕਰ ਲੂੰਗਾ? ਉਹਨਾਂ ਨੂੰ ਬੰਦੇ ਪਾਰਟੀ ਦੇ ਸੰਬੰਧ ਤਾਂ ਸਵਾਲ ਕਰ ਸਕਦਾ, ਪਰ ਜਿਹੜਾ ਹੁਣ ਮੰਨ ਲਓ ਔਰਤਾਂ ਨੂੰ ਇੱਕ 11-1100 ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਸੀ, ਉਹ ਹੁਣ ਮੈਂ rajawarring ਨੂੰ ਕਿਵੇਂ ਪੁੱਛਣ ਜਾ ਵੜਾਂ? Punjab ਦੇ ਵਿੱਚ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲਦੀ ਸਮੇਂ ਸਿਰ, ਉਹ ਮੈਂ ਹੁਣ ਉਹਨਾਂ ਨੂੰ ਕਿਵੇਂ ਪੁੱਛਣ ਜਾ ਵੜਾਂ? Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੁਰੀ ਹੈ, ਉਹ ਅਸੀਂ ਹੁਣ ਉਹਨਾਂ ਨੂੰ ਕਿਵੇਂ ਪੁੱਛਣ ਜਾ ਵੜੀਏ? Punjab ਦੇ ਵਿੱਚ ਚਿੱਟੇ ਨਾਲ ਨੌਜਵਾਨ ਮਰਨ ਜਾ ਵੜਿਆ, ਉਹ ਦੋਨਾਂ ਨੂੰ ਕਿਵੇਂ ਪੁੱਛਣ ਜਾ ਵੜੀਏ, ਜੋ ਲੋਕਾਂ ਨੇ ਇਹਨਾਂ ਨੂੰ ਚੁਣਿਆ? ਸੋ ਪੱਤਰਕਾਰ ਨੇ ਸਰਕਾਰ ਨੂੰ ਹੀ ਸਵਾਲ ਕਰਨਾ ਹੁੰਦਾ, ਪੱਤਰਕਾਰ ਨੇ ਵਿਰੋਧੀਆਂ ਨੂੰ ਸਵਾਲ, ਜੇ ਵਿਰੋਧੀਆਂ ਨੂੰ ਸਵਾਲ ਕਰਨਾ ਤਾਂ ਫਿਰ ਗੋਦੀ ਮੀਡੀਆ ਉਹ ਜਿਹੜਾ ਨਰਿੰਦਰ ਮੋਦੀ ਨੂੰ ਕੇਂਦਰ ਦੇ ਸਵਾਲ ਨਹੀਂ ਕਰਦਾ, ਰਾਹੁਲ ਗਾਂਧੀ ਨੂੰ ਘੇਰੀ ਜਾਂਦਾ। ਜਿਹੜਾ punjab ਦੇ ਵਿੱਚ ਭਗਵੰਤ ਸਿੰਘ ਮਾਨ ਨੂੰ ਸਵਾਲ ਨਹੀਂ ਕਰਦਾ, ਕਦੇ rajawarring ਨੂੰ ਘੇਰ ਲਿਆ, ਕਦੇ ਕਿਸੇ ਹੋਰ ਨੂੰ ਘੇਰ ਲਿਆ। ਮਤਲਬ ਤੁਸੀਂ ਉਹਨਾਂ ਨੂੰ ਘੇਰੀ ਜਾਂਦੇ ਹੋ ਜਿਹੜੇ ਤਾਕਤ 'ਚ ਨਹੀਂ। ਜਦੋਂ congress ਸਰਕਾਰ ਸੱਤਾ ਦੇ ਵਿੱਚ ਸੀ, ਅਸੀਂ ਕੈਪਟਨ ਅਮਰਿੰਦਰ ਸਿੰਘ ਤੇ ਸਭ ਤੋਂ ਵੱਧ ਸਾਡੀਆਂ ਖਬਰਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ, ਤੁਸੀਂ ਜਾਓ, ਅਸੀਂ ਪਿੰਡਾਂ 'ਚ ਸਰਵੇ ਕੀਤੇ ਆ, ਜੋ ਲੋਕਾਂ ਦੀ ਆਵਾਜ਼ ਸੀ ਅਸੀਂ ਲੋਕਾਂ ਤੱਕ ਲੈ ਗਏ ਆ। rajawarring ਤੇ ਜਿਹੜੇ ਇਲਜ਼ਾਮ ਲੱਗਦੇ ਰਹੇ ਉਹ ਵੀ ਅਸੀਂ ਲੋਕਾਂ 'ਚ ਲੈ ਗਏ ਆ। ਚਰਨਜੀਤ ਸਿੰਘ ਚੰਨੀ ਤੇ ਜਿਹੜੇ ਇਲਜ਼ਾਮ ਲੱਗਦੇ ਰਹੇ ਆ ਉਹ ਵੀ ਲੋਕਾਂ ਦੇ ਤੱਕ ਲੈ ਗਏ ਆ। ਸੋ ਸਮੇਂ ਦੀ ਸਰਕਾਰ ਨੂੰ ਸਵਾਲ ਹੁੰਦਾ ਹੁੰਦਾ, ਸਰਕਾਰ ਸਵਾਲ ਸੱਤਾ ਨੂੰ ਹੁੰਦਾ ਹੁੰਦਾ। ਜੇ ਅੱਜ ਮੰਨ ਲਓ ਕੋਈ ਮੁਲਾਜ਼ਮ ਜਥੇਬੰਦੀਆਂ, ਉਹ rajawarring ਦੇ ਬਾਰੇ 'ਚ ਕੋਈ ਧਰਨਾ ਲਾਉਣ ਗਿਆ? ਉਹ ਜਾਣਗੇ ਤਾਂ ਭਗਵੰਤ ਸਿੰਘ ਮਾਨ ਦੇ ਬਾਰੇ 'ਚ ਧਰਨਾ ਲਾਉਣ ਜਾਣਗੇ, ਉਹ ਚੰਨੀ ਦੇ ਬਾਰੇ ਥੋੜ੍ਹੀ ਜਾਣਗੇ। ਜਿਹਦੇ ਕੋਲੋਂ ਸਾਨੂੰ ਆਸ ਹੈ, ਜਿਹੜਾ ਸਾਡੀ ਜਿਹਨੂੰ ਅਸੀਂ ਚੁਣਿਆ, ਅਸੀਂ ਉਹਨੂੰ ਹੀ ਸਵਾਲ ਕਰਨਾ, ਅਸੀਂ ਲੋਕਾਂ ਦੇ ਸਵਾਲ ਵੀ ਉਹਨਾਂ ਤੱਕ ਹੀ ਲੈ ਕੇ ਜਾਣੇ ਆ। ਸੋ ਜਿਹੜੇ ਆਮ ਆਦਮੀ ਪਾਰਟੀ ਦੇ ਸੱਜਣ ਕਮੈਂਟ ਕਰ ਰਹੇ ਆ, ਉਹ ਉਹਨਾਂ ਦਾ ਚਲੋ ਉਹਨਾਂ ਨੂੰ ਇਹ ਲੱਗਦਾ ਏਜੰਡਾ ਚਲਾਉਂਦੇ ਆ, ਏਜੰਡਾ ਨਹੀਂ, ਇਹ ਲੋਕਾਂ ਦੇ ਸਵਾਲ ਆ ਜਿਹੜੇ ਸਰਕਾਰ ਤੱਕ ਲਿਜਾਣੇ ਆ ਤੇ ਇਹ ਲਿਜਾਣੇ ਹੀ ਪੈਣਗੇ। ਜੇ ਮੈਂ ਕੰਮ ਨਾ ਕਰੂੰਗਾ ਫਿਰ ਲੋਕਾਂ ਦੇ ਸਵਾਲ ਨਹੀਂ ਜਾਣੇ, ਹੋਰ ਹੈਗੇ ਆ ਬਥੇਰੇ ਉੱਠ ਖੜਨਗੇ। ਜੇ ਸਾਰੇ ਹੀ ਬਹਿ ਜਾਣਗੇ ਲੋਕ ਤਾਂ ਵੀ ਆਪਦੇ ਸਵਾਲ ਪਹੁੰਚਾ ਦੇਣਗੇ। ਲੋਕਾਂ ਤੋਂ ਵੱਡਾ ਕੋਈ ਨਹੀਂ, ਨਾ ਮੀਡੀਆ, ਨਾ ਕੋਈ ਲੀਡਰ ਹੈ, ਨਾ ਕੋਈ ਹੋਰ ਚੀਜ਼ ਹੈ। ਲੋਕ ਬਹੁਤ ਵੱਡੀ ਸ਼ਕਤੀ ਹੈ। ਸੋ ਇਹ ਭੁਲੇਖਾ ਇਹਨਾਂ ਨੂੰ।
ਆਮ ਆਦਮੀ ਪਾਰਟੀ ਨਾਲ ਤੁਹਾਡੀ ਕੋਈ ਪਰਸਨਲ ਖੁੰਦਕ ਹੈ? ਜਿਵੇਂ ਤੁਹਾਡਾ ਵੀ ਪਿਛੋਕੜ ਆਮ ਆਦਮੀ ਪਾਰਟੀ ਨਾਲ ਇੱਕ ਵੇਲੇ ਜੁੜਿਆ ਰਿਹਾ, ਤੁਸੀਂ ਵੀ ਜੈਤੋ ਦੇ ਵਿੱਚ ਕੰਮ ਕੀਤਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਤਾਂ ਪਾਰਟੀ ਨੂੰ, ਸਰਕਾਰ ਨੂੰ ਘੇਰਦੀਆਂ ਹੁੰਦੀਆਂ। ਤੁਸੀਂ ਪੱਤਰਕਾਰ ਹੋ, ਤੁਹਾਡੇ ਤੇ ਵੀ ਇਹ ਗੱਲਾਂ ਵੀ ਜਿਹੜੀਆਂ ਉੱਠਦੀਆਂ ਨੇ, ਕੁਝ ਲੋਕ ਉਠਾਉਂਦੇ ਆ ਕਿ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ 'ਚ ਰਹੇ ਤੇ ਅੱਜ ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ।
ਬਿਲਕੁਲ, ਇੱਕ ਸਮਾਂ ਸੀਗਾ ਅਸੀਂ ਪਾਰਟੀ 'ਚ ਰਹੇ ਆਂਗੇ, ਅਸੀਂ ਵੀ ਇਨਕਲਾਬ ਸੀ ਜਦੋਂ ਦਿੱਲੀ ਆਇਆ, ਅਸੀਂ ਵੀ ਲੱਗਿਆ। ਚਲੋ ਜਿਵੇਂ ਜਿਵੇਂ ਪਤਾ ਲੱਗਿਆ ਕਿ ਇਹ ਵੀ ਪਾਲਿਸੀਆਂ ਇਹਨਾਂ ਦੀਆਂ ਵੀ ਉਹਨਾਂ ਵਰਗੀਆਂ ਸੀ, ਪਾਸੇ ਹੋਏ, ਆਪਦੇ ਇਸ ਪ੍ਰੋਫੈਸ਼ਨ 'ਚ ਆਏ। ਇਸ ਪ੍ਰੋਫੈਸ਼ਨ ਦੇ ਵਿੱਚ ਮੈਨੂੰ ਅੱਜ ਇੱਕ ਸੱਜਣ ਕਹੀ ਜਾਵੇ, ਕਹਿੰਦਾ ਤੁਸੀਂ ਜਦੋਂ ਸਰਵੇ ਕਰਦੇ ਸੀ ਤਾਂ ਸਾਰੇ ਆਮ ਆਦਮੀ ਪਾਰਟੀ ਦੇ ਹੱਕ 'ਚ ਸੀ, ਤੁਸੀਂ ਮੇਰੇ ਪੇਜ ਤੇ ਸਰਵੇ ਪਰ ਸਾਰੇ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਂਦੇ ਸੀ। ਮਤਲਬ ਜੇ ਅਸੀਂ ਵਿਰੋਧਤਾ ਹੁੰਦੀ ਤਾਂ ਅਸੀਂ ਉਹਦੀ ਵਿਰੋਧੀ, ਕਿਉਂਕਿ ਪਾਰਟੀ ਤਾਂ 2018 ਦੇ ਵਿੱਚ ਛੱਡਤੀ ਤੇ ਮੈਂ ਸਰਵੇ ਕੀਤੇ ਸੀ 2021 ਦੇ ਵਿੱਚ ਜਾ ਕੇ। ਸੋ ਇਸ ਕਰਕੇ ਇਹ ਗੱਲਾਂ ਉਹੀ ਹੈ ਵੀ ਜਿਹੜੀ ਸਰਕਾਰ ਹੈ ਸਵਾਲ ਉਹਨੂੰ ਹੀ ਹੋਣਗੇ। ਪਰ ਅਸੀਂ ਸਾਡੇ ਨਾਲ ਅਦਾਰੇ ਨੂੰ ਅਸੀਂ ਇੱਕ ਸਲੋਗਨ ਵੀ ਦਿੱਤਾ ਹੋਇਆ ਕਿ ਅਸੀਂ ਨਿਰਪੱਖ ਨਹੀਂ ਆ, ਅਸੀਂ ਲੋਕ ਪੱਖੀ ਆ। ਸਰਕਾਰ, ਇੱਕ ਬੰਦਾ ਕੋਈ ਧਨਾੜ ਹੈ, ਉਹ ਇੱਕ ਕਿੱਲਾ ਜ਼ਮੀਨ ਤੇ ਕਬਜ਼ਾ ਕਰੀ ਬੈਠਾ, ਇੱਕ ਮਜ਼ਦੂਰ ਹੈ, 10 ਮਜ਼ਦੂਰ 10 ਕਨਾਲਾਂ ਤੇ ਕਬਜ਼ਾ ਕਰੀ ਬੈਠੇ, ਸਰਕਾਰ ਉਹ 10 ਮਜ਼ਦੂਰਾਂ ਦਾ ਕਬਜ਼ਾ ਛਡਾਉਣ ਦੀ, ਹਾਲਾਂਕਿ ਉਹ ਨਜਾਇਜ਼ ਹੈ। ਅਸੀਂ ਪਹਿਲਾਂ ਉਹਨੂੰ ਸਵਾਲ ਕਰਾਂਗੇ ਕਿ ਉਹਦਾ ਕਬਜ਼ਾ ਛੁਡਾ ਕੇ ਆਓ ਜਿਹੜਾ ਕਿੱਲੇ ਵਾਲਾ, ਜਿਹਨੇ ਕਿੱਲਾ ਨੱਪਿਆ ਵਾ, ਤੁਸੀਂ ਇਹ 10 ਘਰ ਤਾਂ ਉਜਾੜਨ ਆ ਗਈਆਂ। ਸੋ ਅਸੀਂ ਨਿਰਪੱਖ ਨਹੀਂ, ਅਸੀਂ ਲੋਕ ਪੱਖੀ ਹਾਂ। ਲੋਕ ਕਿਸੇ ਗੱਲ ਦੇ ਵਿੱਚ ਕਾਨੂੰਨ ਨੂੰ ਤੋੜ ਵੀ ਸਕਦੇ ਆ, ਅਸੀਂ ਤਾਂ ਵੀ ਲੋਕਾਂ ਦੀ ਗੱਲ ਕਰਾਂਗੇ। ਲੋਕਾਂ ਦੀ ਗੱਲ ਜ਼ਰੂਰੀ ਹੈ ਕਿਉਂਕਿ ਕਾਨੂੰਨ ਵੀ ਤਾਂ ਲੋਕਾਂ ਨਾਲ ਹੀ ਆ। ਲੋਕਤੰਤਰ ਤੰਤਰ ਤਾਂ ਛੋਟੀ ਚੀਜ਼ ਆ, ਲੋਕ ਬਾਹਲੇ ਵੱਡੇ ਆ। ਸੋ ਇਸ ਕਰਕੇ ਜਿਹੜੀ ਇਹ ਗੱਲ ਆ ਕਿ ਮੇਰੀ ਖੁੰਦਕ ਹੈ, ਖੁੰਦਕ ਰੱਖ ਕੇ ਕਰਨੀ ਹੈ। ਕੱਲ੍ਹ ਇਹ ਸੱਤਾ 'ਚ ਤੁਰ ਗਏ, ਜਿਹੜੀ ਸਰਕਾਰ ਆਊ ਅਸੀਂ ਉਹਨੂੰ ਸਵਾਲ ਸ਼ੁਰੂ ਕਰ ਦਿਆਂਗੇ। ਜਦੋਂ ਇਹ ਸੱਤਾ 'ਚ ਕੋਈ ਹੋਰ ਆ ਗਿਆ ਉਹਨੂੰ ਸਵਾਲ ਸ਼ੁਰੂ ਕਰ ਦਿਆਂਗੇ। ਜਿਹੜਾ ਵੀ ਆਊਗਾ ਉਹਨੂੰ ਸਵਾਲ ਹੁੰਦੇ ਹੀ ਰਹਿਣੇ ਆ।
ਆਡੀਓ ਬਲਕਾਰ ਸਿੱਧੂ MLA ਦੀ ਹੈ ਤੇ ਪਰਚਾ ਉਹਦਾ ਪੀਏ ਤੁਹਾਡੇ ਤੇ ਦਰਜ ਕਰਵਾਉਂਦਾ, ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਪਤਾ ਹੀ ਨਹੀਂ, ਹੁਣ ਮੈਂ ਤਾਂ ਇਹ ਨਹੀਂ ਸਮਝ ਆਉਂਦੀ ਕਿ MLA ਸਾਹਿਬ ਨੂੰ ਖੁਦ ਕਰਵਾਉਣਾ ਚਾਹੀਦਾ ਸੀ। ਠੀਕ ਹੈ, ਜੇ ਹੁਣ ਉਹਨਾਂ ਨੂੰ ਉਹ ਆਏ ਹੁੰਦਾ ਮੋਢੇ ਤੇ ਧਰ ਕੇ ਕਿਸੇ ਤੇ ਚਲਾਉਂਦੇ ਹੈਗੇ। ਅਸਲ ਇਹ ਇਕੱਲੀ ਬਲਕਾਰ ਸਿੱਧੂ ਦਾ ਨਹੀਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇਹਦੇ ਨਾਲ ਮੋਲਕ ਸਿੰਘ ਦਾ ਵੀ ਹੱਥ ਹੈ। MLA Molak Singh ਹੈ, ਉਹ ਲੰਮੇ ਸਮੇਂ ਤੋਂ ਸਾਡੇ ਪੱਤਰਕਾਰ ਸਾਥੀਆਂ ਨੂੰ ਇਹ ਕਹਿੰਦੇ ਆਏ ਆ ਕਿ ਮੇਰੇ ਕੂਹਣੀਆਂ ਮਾਰਦਾ, ਚੂੰਡੀਆਂ ਵੱਢਦਾ, ਮੈਂ ਕੂਹਣੀ ਮਾਰੂੰਗਾ, ਮੈਂ ਇਹਨੂੰ ਦਿਖਾਊਂਗਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਇਹ ਸਾਰਾ ਕੁਛ ਦੇ ਵਿੱਚ ਸਾਜ਼ਿਸ਼ ਕਰਤਾ MLA Molak Singh ਵੀ ਹੈ।
ਤੁਹਾਡੇ ਨੇੜੇ ਵੀ ਰਹੇ ਆ ਪਹਿਲਾਂ,
ਨੇੜੇ ਰਹੇ ਆ, ਮੇਰੇ ਨੇੜੇ ਰਹੇ ਆ, ਸਾਡੇ ਸ਼ਹਿਰ ਦੇ, ਸਾਡੇ ਇਲਾਕੇ ਦੇ ਆ। ਸੋ ਉਹਨਾਂ ਨੇ ਸਰਪੰਚੀ ਧੱਕਾ ਕੀਤਾ, ਅਸੀਂ ਉਹ ਦਿਖਾਇਆ। ਉਹਨਾਂ ਨੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਧੱਕੇ ਨਾਲ ਖੋਹੀ ਸੀ, ਅਸੀਂ ਉਹ ਦਿਖਾਈ ਸੀ। ਉਹਨਾਂ ਨੇ ਜਿਹੜੇ ਜਿਹੜੇ ਧੱਕੇ ਕੀਤੇ ਅਸੀਂ ਜਨਤਕ ਕੀਤੇ ਆ, ਜਿਹਦੇ ਕਰਕੇ ਸਾਰਾ ਕੁਝ ਜਿਹੜਾ ਹੋਇਆ। ਤੇ ਬਾਕੀ ਕੋਈ ਗੱਲ ਨਹੀਂ, ਜੇ ਧੱਕਾ ਅੱਜ ਵੀ ਕਰਨਗੇ, ਲੋਕਾਂ ਦੇ ਕੰਮ ਨਾ ਹੋਣਗੇ, ਲੋਕ ਸਾਨੂੰ ਸੱਦਣਗੇ, ਅਸੀਂ ਬਲਕਾਰ ਸਿੱਧੂ ਦੇ ਹਲਕੇ 'ਚ ਵੀ ਜਾਵਾਂਗੇ, ਅਸੀਂ ਜੈਤੋ 'ਚ ਵੀ ਜਾਵਾਂਗੇ, ਅਸੀਂ ਕੋਟ ਵੀ, ਫਰੀਦਕੋਟ, ਬਠਿੰਡਾ, ਜਿੱਥੇ ਵੀ ਜਾਵਾਂਗੇ। ਜੇ ਕੁਲਤਾਰ ਸਿੰਘ ਸੰਧਵਾਂ ਨੇ ABC ਨੂੰ ਨਹੀਂ ਜਾਣ ਦਿੱਤਾ ਅੰਦਰ, ਉਹਨਾਂ ਤੇ ਇਲਜ਼ਾਮ ਲੱਗਿਆ, ਅਸੀਂ ਉਹਨਾਂ ਖਿਲਾਫ ਵੀ ਬੋਲੇ। ਹਾਲਾਂਕਿ ਕਹਿੰਦੇ ਪ੍ਰਿਵਿਲੇਜ ਕਮੇਟੀ ਬਣਾਤੀ ਹੈ, ਉਹ ਪ੍ਰਿਵਿਲੇਜ ਕਮੇਟੀਆਂ ਜੋ ਮਰਜ਼ੀ ਬਣਾਈ ਜਾਣ, ਪਰ ਜਿੱਥੇ ਲੋਕਾਂ ਨਾਲ ਧੱਕਾ ਹੋਊਗਾ, ਸਾਡੇ ਮੀਡੀਆ ਨਾਲ ਧੱਕਾ ਹੋਊਗਾ, ਅਸੀਂ ਬੋਲਦੇ ਰਹਾਂਗੇ।
ਕੋਈ ਡਰ, ਕੋਈ ਪ੍ਰੈਸ਼ਰ?
ਡਰ ਜਦੋਂ ਲੋਕ ਨਾਲ ਹੈ ਫਿਰ ਕੋਈ ਡਰ ਨਹੀਂ। ਇਕੱਲੇ ਹੋਈਏ 100 ਵਾਰੀ ਡਰੀਏ, ਲੋਕਾਂ ਦੀ ਆਵਾਜ਼ ਅਸੀਂ ਬਣਦੇ ਹਾਂ, ਲੋਕ ਸਾਡੇ ਨਾਲ ਹੈ, ਫਿਰ ਡਰ ਕਾਹਦਾ? ਬਾਕੀ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਨਾ ਡਰ ਕਿਸੇ ਨੂੰ ਦੇਣਾ, ਨਾ ਡਰ ਕਿਸੇ ਦਾ ਮੰਨਣਾ।
ਅਸੀਂ ਉਵੇਂ ਹੀ ਕੰਮ ਕਰਦੇ ਰਵਾਂਗੇ। ਕੰਮ 'ਚ ਤੇਜ਼ੀ ਤਾਂ ਪੂਰਾ ਆ ਸਕਦੀ ਹੈ, ਪਰ ਇਹ ਨਹੀਂ ਮਿਲੂਗਾ ਵੀ ਲੋਕਾਂ ਨੂੰ। ਜੇ ਕੰਮ 'ਚ ਡਾਊਨ ਹੀ ਪੈਣਾ ਹੁੰਦਾ ਤਾਂ ਅੱਜ ਵਾਲੀ ਆਡੀਓ ਨਹੀਂ ਆਉਂਦੀ ਸੀ। ਉਹ ਅੱਜ ਵਾਲੀ ਆਡੀਓ ਇਹੀ ਨਤੀਜਾ ਕਿ ਅਸੀਂ ਅੱਗੇ ਨੂੰ ਵਧਾਂਗੇ, ਇਹ ਪਿੱਛੇ ਨੂੰ ਨਹੀਂ ਹਟਦੇ।
ਠੀਕ ਹੈ, ਤਾਂ ਇਹ ਸੀ Maninder Sidhu ਜਿਨ੍ਹਾਂ ਦੇ ਉੱਤੇ ਪਰਚਾ ਕੀਤਾ ਗਿਆ ਤੇ ਉਹਨਾਂ ਦਾ ਜਿਹੜਾ ਇਸ ਵੇਲੇ ਸਾਹਮਣੇ ਆਏ ਨੇ। ਲਗਾਤਾਰ ਇਸ ਮਸਲੇ ਨੂੰ ਲੈ ਕੇ ਜਿਹੜੇ ਅਗਲੇ ਪ੍ਰੋਗਰਾਮ ਦਿੱਤੇ ਜਾ ਰਹੇ। 3 ਮਾਰਚ ਨੂੰ ਹੁਣ ਬਠਿੰਡਾ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰੋਟੈਸਟ ਵੱਡੇ ਤੌਰ ਤੇ ਰੱਖਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਆਮ ਲੋਕਾਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਗਿਆ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।